ਗੋਬਿੰਦ ਘਾਟ ਤੋਂ ਆਪਾਂ ਜਾ ਰਹੇ ਹਾਂ ਬਈ ਗੋਬਿੰਦ ਧਾਮ। ਗੋਬਿੰਦ ਘਾਟ ਤੇ 5 ਕਿਲੋਮੀਟਰ ਤੱਕ ਟੈਕਸੀ ਮਿਲ ਜਾਂਦੀ ਹੈ। ਇਹ ਆਪਣਾ 50 ਰੁਪਏ ਸਵਾਰੀ ਲੈਂਦੇ ਆ ਉਰੇ ਤੇ। 5 ਕਿਲੋਮੀਟਰ ਦਾ ਸਫ਼ਰ ਟੈਕਸੀ ਵਿੱਚ ਕਰ ਹੋ ਜਾਂਦਾ ਉਰੇ ਤੇ। ਉਹ ਤੇ ਅੱਗੇ ਫਿਰ 9 ਕਿਲੋਮੀਟਰ ਪੈਦਲ ਯਾਤਰਾ ਹੈ ਬਾਈ। ਇਹ ਦੇਖੋ ਉਰੇ ਕਿਹਾ ਜਿਹਾ ਮੋੜ ਹੈ, ਦੇਖੋ ਇੱਕ ਲਖਤ ਮੋੜ ਤੇ ਚੜ੍ਹਾਈ। ਇਹ ਦੇਖੋ।
अच्छा, पिछले बार।
ਇਹ ਦੇਖੋ ਬਾਈ।
अच्छा, अच्छा।
ਇਹ ਖੱਚਰਾਂ ਖੜੀ ਬਈ, ਜਿਨ੍ਹਾਂ ਖੱਚਰਾਂ ਪਾ ਬੈਠਣਾ ਨੇ, ਖੱਚਰਾਂ ਖੜੀਆਂ ਔਰ।
1900 रुपये दाम।
अच्छा, अभी 1900 कर दिया।
ਇਹ ਦੇਖੋ।
पिछले साल तो 1500-1600 में ले रहे थे ना?
ਖੱਚਰਾਂ ਪਾ ਵੀ ਜਹਾਂ ਬੈਠ ਕਾ ਬਹੁਤ ਬਈ।
1900 ही था।
ਨੇ ਖੜੀ ਉਰਾ ਖੱਚਰਾਂ ਵੀ। ਉਰਾ ਤਲਾ ਵੀ ਉਹ ਦੇਖੋ ਘਰ ਆ ਬਾਈ।
मतलब ये नगर निगम तय करता है।
ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਲਓ ਜੀ, ਆਪਾਂ ਉਰਾ ਟੈਕਸੀ ਮਾ ਤੇ ਉਤਰ ਗਏ ਬਾਈ। ਬੌਰੀ ਤੱਕ ਪਰਮਿਸ਼ਨ ਹੈ ਇਹਨੂੰ ਆਣੇ ਕੀ, ਟੈਕਸੀ ਲੈ ਕੇ ਅੱਗਾ ਨਹੀਂ ਜਾ ਸਕਦੇ ਕਹਿ ਰਹੇ ਹਮ। ਉਰੇ ਤੇ ਜੇ ਕਿਸੇ ਨੇ ਪਿੱਠੂ ਬੈਗ ਨਹੀਂ ਲੈ ਕੇ ਜਾ ਸਕਦਾ, ਉਰਾ ਮਿਲ ਜਾਇਆ ਨੇ, ਬੰਦੇ ਖੜੇ ਹੋਆ ਨੇ, ਪਿੱਠੂ ਬੈਗ ਲੈ ਜਾਇਆ, ਕੋਈ ਦਿੱਕਤ ਨਹੀਂ। ਇਹ ਦੇਖੋ ਉਰਾ ਥੱਲਾ ਨੀਚਾ ਨਦੀ ਆ ਬਾਈ ਉਹ, ਔਰ ਉਰਾ ਘਰ ਦੇਖੋ ਕਿਤਨੇ ਨਦੀ ਕੇ ਵਿੱਚ ਬੈਠੇ ਜਮਾ, ਹੱਦ ਹੈ ਇਨਕੀ ਬਾਈ, ਬੱਲੇ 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 ਬੱਲੇ। ਦੇਖ ਲਓ ਪਾਣੀ ਚੱਲ ਰਿਹਾ ਜੜ ਮਾ ਨੂੰ ਉੱਪਰ। ਨੇ ਬੈਠੇ ਬਾਈ ਉਰਾ ਪਿੱਠੂ ਵਾਲੇ, ਕਿਸੇ ਪਾ ਨਹੀਂ ਚੱਲਿਆ ਜਾਂਦਾ, ਇਸ ਮਾ ਬੈਠੋ ਟੋਕਰੀ ਸੀ ਮਾ, ਪਿੱਠ ਪਾ ਲਾ ਲਿਆ ਨੇ, ਅਰ ਚੱਲਦੇ ਆ। ਕਮਾਲ ਆ ਬਈ, ਕਿਸ ਤਰ੍ਹਾਂ ਲੈ ਜਾਣੇ ਇਤਨਾ ਵਜਨ ਠਾ ਕਾ ਬੰਦੇ ਵਾ। ਇਨਕੀ ਰੋਜ਼ ਕੀ ਪ੍ਰੈਕਟਿਸ ਆ ਬਾਈ, ਰੋਜ਼ ਦਾ ਇਨਕਾ ਕੰਮ ਹੀ ਉਹੀ ਆ, ਸਾਹ ਪੱਕਿਆ ਵਾ ਇਨਕਾ।
ਆਪਣਾ ਜਿਸ ਤਰ੍ਹਾਂ ਕਦੀ ਚਲੇ ਨਹੀਂ ਇਤਨਾ ਸਫ਼ਰ, ਸਾਹ ਚੜ੍ਹ ਜਾਇਆ, ਇਹ ਚੱਕਰ ਪਿਆ। ਇਹ ਹੋਰ ਕੋਈ ਕੋਈ ਦੁਕਾਨ ਵੀ ਆ। ਚਲੋ ਬਾਕੀ ਮਿਲਦੇ ਆ ਬਾਅਦ ਚ, ਦਿਖਾਨੇ ਅੱਗੇ। ਇਹ ਰਾਮੂ ਅੱਗੇ ਜਾ ਰਿਹਾ ਬਾਈ, ਇਹ ਵੀ ਕਿਲੋਮੀਟਰ ਚੱਲਿਆ ਨਹੀਂ, ਇਹ ਵੀ ਤਾਂ ਪੁੱਛਣ ਲੱਗਿਆ ਕਹਾਂ ਜਾਣਾ ਕਹਾਂ ਮਨੂੰ, ਦਿਖ ਤਾਂ ਰਿਹਾ ਨਹੀਂ ਕਹਾਂ ਕਹਾਂ। ਲਓ ਜੀ, ਆਪਾਂ ਪਹੁੰਚ ਗਏ ਅੱਧ ਚ, ਅੱਧਾ ਸਫ਼ਰ ਤੈਅ ਕਰਿਆ ਜੀ ਆਪਾਂ। ਬਾ ਉਰੇ ਤੇ ਦੁਕਾਨ ਤੇ ਆਪਾਂ ਲੈਂਦੇ ਆ ਪਰੌਂਠੇ, ਆਪਾਂ ਚਾਰ ਪਰੌਂਠੇ ਪੈਕ ਕਰਾ ਲਈਏ। ਮੈਂ ਕਿਹਾ ਚਾਰ ਪਰੌਂਠੇ ਪੈਕ ਕਰਾ ਕੇ ਤੇ ਜਿੱਥੇ ਭੁੱਖ ਲੱਗੂਗੀ, ਜੀ ਕਰੂਗਾ ਖਾਣੇ ਨੂੰ, ਆਪਾਂ ਖਾ ਲੂੰਗੇ। ਦੇਖੋ ਧੁੱਪ ਨਿਕਲ ਆਈ, ਕਿਆ ਦੇਖੋ, ਬਹੁਤ ਵਧੀਆ ਵਿਊ ਆ ਰਿਹਾ ਬਾਈ, ਬਹੁਤ ਹੀ ਪਿਆਰਾ ਵਿਊ ਹੈ। ਅੱਧੇ ਪਹਾੜਾਂ ਮਾ ਧੁੱਪ, ਅੱਧਿਆਂ ਮਾ ਛਾਂ, ਹਰਿਆਲੀ ਔਰ ਖੁਸ਼ਬੂ ਇਤਨੀ ਵਧੀਆ ਨਾ ਬਾਈ ਵੀ ਬਸ ਬਾਤ ਛੋੜ ਦੋ। ਵਾਤਾਵਰਨ ਇਤਨਾ ਸਾਫ਼ ਵਧੀਆ, ਆਪਣਾ ਤਾਂ ਪ੍ਰਦੂਸ਼ਣ ਬਹੁਤ ਆ। ਉਰਾ ਤਾਂ ਖੁਸ਼ਬੂ ਆਵਾ, ਖੁਸ਼ਬੂ ਬਾਈ ਪਹਾੜਾਂ ਮਾ ਜੜੀ ਬੂਟੀਆਂ ਕੀ ਬਹੁਤ ਤਰ੍ਹਾਂ ਕੀ ਖੁਸ਼ਬੂ ਆਵਾ, ਸੁਗੰਧ ਹੈ, ਐਸੀ ਵਧੀਆ ਸੁਗੰਧ ਆਵਾ ਨਾ ਵੀ ਬਾਤ ਤੋਂ ਛੋੜ ਦੋ। ਜਿਸ ਤਰ੍ਹਾਂ ਗੁਲਾਬ ਜਲ ਸੇ ਮਾ ਤੇ ਇਸ ਤਰ੍ਹਾਂ ਸੈਂਟ ਪਰਫਿਊਮਾਂ ਤੇ ਆਏ ਕਰਾ, ਇਸ ਤਰ੍ਹਾਂ ਕੀ ਸੁਗੰਧ ਆਵਾ ਵਧੀਆ, ਜਿਸ ਤਰ੍ਹਾਂ ਧੂਫ ਮਾ ਤੇ ਆਏ ਕਰਾ, ਇਸ ਤਰ੍ਹਾਂ। ਬਸ ਹੋ ਗਏ ਪੈਕ, ਆ ਗਿਆ ਬਸ। ਚਲੋ ਆ ਦੇਖੋ ਜੀ ਬਾਈ, ਬੰਦੇ ਦਾ ਇੱਕ ਲੱਤ ਹੈ ਬਾਈ ਦਾ, ਫੌੜੀਆਂ ਗੈਲ ਚੱਲ ਰਿਹਾ ਬਾਈ। ਸਤਿ ਸ੍ਰੀ ਅਕਾਲ। ਦੇਖੋ ਬਾਈ ਦੀ ਹਿੰਮਤ ਨੂੰ ਸਲਾਮ ਹੈ। ਵਾਹਿਗੁਰੂ। ਪੌੜੀਆਂ ਗੈਲ ਚੜ੍ਹਦਾ ਜਾ ਰਿਹਾ, ਚੜ੍ਹਾਈ ਦੇਖ ਲਓ ਬਾਈ। ਆਪਾਂ ਪਹੁੰਚ ਗਏ ਬਈ ਅੱਧਾ ਸਫ਼ਰ ਤੈਅ ਕਰਿਆ ਜੀ ਆਪਾਂ। ਇਹ ਭਾਜੀ ਮਿਲ ਗਏ ਆਪਾਂ ਨੂੰ ਲੁਧਿਆਣੇ ਤੋਂ। ਇਹ ਆਪਣੇ ਗੈਲ ਰਲ ਗਏ ਭਾਜੀ ਇਕੱਲੇ ਤੇ ਵੀ, ਕਹਿੰਦੇ ਸਾਥ ਨਹੀਂ ਤਾਂ ਮੈਨੂੰ ਇਕੱਲਾ ਜਾਣਾ ਤਾਂ ਮੈਂ ਕੋਈ ਗੱਲ ਨਹੀਂ ਭਾਜੀ, ਆਪਾਂ ਤੁਹਾਡੇ ਨਾਲ ਹੀ ਹੈ। ਫਿਰ ਸਾਡੇ ਕੋਲ ਪਰੌਂਠੇ ਤੇ, ਇਹਦਾ ਮਨ ਉਲਟੀ ਆਂਦੀ ਤੀ ਇਹਨੂੰ ਬਾਈ, ਖਾਲੀ ਪੇਟ ਦਾ ਚੱਕਰ ਆ ਗਏ ਇਹਨੂੰ, ਬੱਸ ਵਿੱਚ ਆਇਆ ਇਹ। ਫਿਰ ਇਹਨੂੰ ਪਰੌਂਠਾ ਖਿਲਾਇਆ ਅੱਧਾ, ਫਿਰ ਕਹਿੰਦਾ ਜਾਨ 'ਚ ਜਾਨ ਪਈ ਬਾਈ ਪਰੌਂਠਾ ਖਾ ਕੇ, ਕਹਿੰਦਾ ਜਾਨ ਆ ਗਈ ਕਹਿੰਦਾ ਸਰੀਰ 'ਚ। ਆਪਾਂ ਨੇ ਪਰੌਂਠੇ ਲਏ ਤੇ ਨਾ ਪਿੱਛੇ ਤੇ, ਉਹ ਇਹਦਾ ਦਾਣਾ ਪਾਣੀ ਲਿਖਿਆ ਵਾ ਤਾਂ ਬਾਈ। ਦੇਖੋ ਕਿੱਡਾ ਪੱਥਰ ਪਿਆ।
ਇਹੋ ਬਾਈ ਹੈ ਸਾਹਮਣੇ ਖੜਿਆ। ਇਹ ਦੋ ਰਸਤੇ ਜਹਾਂ ਬਈ, ਇੱਕ ਉਹ ਹੈ ਰਸਤਾ ਪਰਾਂ ਪੁਲ ਵਾਲਾ, ਇੱਕ ਰਸਤਾ ਇਹ ਹੈ ਪਰਾਂ, ਉਹ ਸੀੜੀਆਂ ਵਾਲਾ ਰਸਤਾ ਏ। ਇਹ ਵਾਲਾ ਰਸਤਾ ਉਸ ਤਰ੍ਹਾਂ ਚੜ੍ਹਾਈ ਤਰਾਈ ਸੀ ਵਾਲਾ ਏ। ਸੀੜੀਆਂ ਵਾਲੇ ਮਾ ਥਕਾਵਟ, ਸਾਹ ਜ਼ਿਆਦਾ ਚੜਾ ਬਾਈ, ਇਸ ਕਰਕੇ ਆਪਾਂ ਉਰਾਂ ਨੂੰ ਆਏ ਆ ਪਲੇਨ ਸੇ ਰਸਤੇ ਨੂੰ। ਇਸ ਮਾ ਦਮ ਮਿਲਦਾ ਰਹਾ ਸਰੀਰ ਨੂੰ। ਕਿਆ ਕਹਿ ਰਹੇ ਤੇ ਵੀਰੇ? ਕੀ ਕਹਿੰਦੇ?
ਇੱਕ ਮੈਂ ਦੱਸਦਾ ਤੁਹਾਨੂੰ, ਉਹ ਤੁਹਾਡੇ ਆਪਸ਼ਨ ਹੈਗਾ ਕਿ ਨਹੀਂ, ਉਹ 'ਚ ਫਰੰਟ ਬੈਕ ਇਕੱਠੀ ਵੀਡੀਓ ਬਣਦੀ ਹੈ।
ਅੱਛਾ।
ਤੁਹਾਡੀ ਵੀ ਨਾਲ ਹੀ ਆਊਗੀ। ਮੇਰੇ ਮੋਬਾਈਲ 'ਚ ਹੈਗਾ OnePlus 'ਚ।
ਅੱਛਾ।
ਤੁਹਾਡੇ ਵੀ ਹੋਊਗਾ ਆਈਫੋਨ। ਸੈਟਿੰਗ 'ਚ ਜਾ ਕੇ ਦੇਖਣਾ ਪੈਣਾ।
ਕੋਈ ਨਹੀਂ, ਦੇਖ ਲਿਓ।
ਫਰੰਟ ਬੈਕ ਇਕੱਠੀ ਵੀਡੀਓ ਬਣਦੀ ਆ, ਇੱਕ ਤੁਹਾਡੀ ਬਣੂਗੀ, ਹਾਂ, ਬੈਕ ਤੇ ਵੀ ਬਣੂਗੀ ਦੋਨੋਂ।
ਅੱਛਾ।
ਇੱਕੋ ਵੀਡੀਓ 'ਚ।
ਆਹ ਦੇਖੋ ਬਈ ਖੱਚਰਾਂ, ਇਹਨਾਂ ਨੂੰ ਨਹੀਂ ਰੁਕਣ ਦਿੰਦੇ ਵਿਚਾਰੀਆਂ ਨੂੰ, ਖੱਚਰਾਂ ਨੂੰ ਪਿੱਛੇ ਲੈ ਕੇ ਸਟੀ ਹੱਕੇ ਰਹੇ ਆ, ਜਿਹੜੀ ਕਰਦੇ ਹਟ ਹਟ ਹਟ। ਦੇਖੋ ਬਈ ਸੰਗਤਾਂ ਦਾ ਜੋਸ਼, ਸੰਗਤਾਂ ਆ ਰਹੀਆਂ, ਜੋਸ਼ ਭਰ ਭਰ ਕੇ ਚੱਲ ਰਹੀਆਂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਆਪਾਂ ਉਰੇ ਤੇ ਬਾਈ ਹੁਣ ਤਕਰੀਬਨ, ਦੇਖੋ ਸਿੰਘ ਨੂੰ, ਸਿੰਘ ਸਜਿਆ ਵਾ। ਦੇਖੋ ਕਿਆ ਸੋਹਣਾ ਲੱਗ ਰਿਹਾ ਬਾਈ। ਆਪਣੇ ਨਿਆਣਿਆਂ ਨੂੰ ਗੁਰਸਿੱਖ ਬਣਾਓ, ਬਾਣਾ ਪਹਿਰਾਓ। ਦੇਖੋ ਟੌਰ ਏ ਵੱਖਰੀ ਹੈ। ਰਾਮੂ, कैसे हो? ਆਪਾਂ ਨੇ ਪੀ ਆ ਉਰੇ ਬਈ ਕੌਫੀ, ਕੌਫੀ ਪੀ ਕੇ ਹੁਣ ਚੱਲਦੇ ਆਂ। ਸਰੀਰ ਐਨਰਜੀ ਜੀ ਪਕੜ ਲੂਗਾ। ਬਾਕੀ ਆਪਾਂ ਹੁਣ ਸਿਰੇ ਪਹੁੰਚ ਚੁੱਕੇ, ਥੋੜੀ ਥੋੜੀ ਬਾਟ ਰਹਿ ਗਈ। ਆਹ ਦੇਖੋ, ਉੱਪਰ ਬੱਦਲ ਹੀ ਦਿਖ ਰਹੇ ਆ ਹੁਣ। ਬਾਏ ਸਮਝੋ ਆਪਾਂ ਬੱਦਲਾਂ 'ਚ ਪਹੁੰਚ ਗਏ, ਬੱਦਲਾਂ 'ਚ ਪਹੁੰਚ ਗਏ, ਸਮਝੋ ਆਪਾਂ ਸਿਰੇ ਪਹੁੰਚ ਗਏ ਬਸ। ਆਹ ਦੇਖੋ, ਐ ਸੀਟੀਆਂ ਮਾਰ ਮਾਰ ਕੇ ਤਾਂ ਉਡਾਈ ਜਹਾਂ ਇਹਨੂੰ। ਸੁੱਖੂ ਪਕੜ ਲੈ ਪੂੰਛ ਪਿੱਛੇ ਤੇ। ਹੋਰ ਕਿਆ, ਪੂੰਛ ਫੜ ਕੇ ਪਿੱਛੇ ਪਿੱਛੇ ਚੱਲੀ ਚੱਲ।
ਉੱਪਰ ਬੈਠ ਕੇ ਵੀ ਡਰ ਲਗਾਣਗੇ ਬਾਈ। ਇੱਕ ਤੀਵੀਂ ਸੀ ਕਹਿ ਰਹੀ, ਦੋ ਖੱਚਰਾਂ ਲੈ ਰਿਹਾ ਤਾ ਉਹ। ਕਹਿ ਰਿਹਾ ਭਾਈ ਇਸ ਨੂੰ ਪਕੜ तो ले ਅੱਗੇ ਤੇ, ਕਹਾ ਰੱਸੀ ਸੀ ਇਸਕੀ। ਉਹਨਾਂ ਗੱਬੇ ਤੇ ਪਕੜੀ ਵੀ ਤੀ ਵਿੱਚ ਮਾ ਦੇ ਦੋਇਓ। ਸੈਂਟਰ ਮਾ ਚੱਲ ਰਿਹਾ ਤਾ ਉਹ ਦੋਨਾਂ ਕੀ। ਕਹਿ ਰਹੀ ਭਾਈ ਇਸ ਨੂੰ ਪਕੜ तो ले ਮੂਹਰੇ ਤੇ। ਚੰਘਿਆੜਾਂ ਲੱਗੀ ਪਾਣ। ਇਹ ਦੇਖੋ ਬਈ ਛੋਟੇ ਛੋਟੇ ਨਿਆਣੇ। ਲਓ ਜੀ, ਆਪਣਾ ਰਸਤਾ ਰਹਿ ਗਿਆ 10 ਮਿੰਟ ਦਾ। ਇਹ ਦੇਖੋ ਬੱਦਲ, ਆਹ ਦੇਖੋ ਪਹਾੜੀ 'ਚ ਵਿਊ ਕਿਆ ਵਧੀਆ ਆ ਰਿਹਾ। ਸੁੱਖੋ, ਆਜਾ ਦੇਖ ਕਿਆ ਕੰਮ ਕੀ ਵਿਊ ਆ ਰਹੀ, ਦੇਖ। ਗੁੜੀਆ, ਆ ਦੇਖ, क्या नाम है? हैं? सैगन। थक गई? थक तो हम भी गए। सिरे से आई है इसी में, सिरे से इसी में आई है, हैं? के रास्ते में ते? सिरे ते। ਸਾਹ ਚੜ੍ਹ ਜਾ ਭਾਈ, ਦਮ ਲੈ ਲੈ ਕੇ ਚੜ੍ਹਾ ਆ। ਇਹ ਦੇਖੋ ਭਾਈ, ਕਿੰਨੀ ਚੜ੍ਹਾਈ ਆ। ਦੇਖੋ ਸੰਗਤ ਆ ਰਹੀ, ਬਹੁਤ ਸੰਗਤ ਆ ਰਹੀ ਹੈ ਬਾਈ।
मजा आ रहा है, अब हमारे साथ चलेगी, हम तो वाहेगुरु जी करते हुए जाएंगे।
ਵਾਹਿਗੁਰੂ, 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 ਵਾਹਿਗੁਰੂ। ਲੋ ਬਈ, ਆਪਾਂ ਜਿੱਥੇ ਹੈਲੀਕਾਪਟਰ ਉਤਰਦਾ, ਉੱਥੇ ਆਪਾਂ ਪਹੁੰਚ ਗਏ।
ਕਿੱਥੇ ਲੈ?
ਉਰੇ ਛੱਡ ਦਿੰਦਾ ਏ ਸਵਾਰੀਆਂ ਨੂੰ ਹੈਲੀਕਾਪਟਰ, ਇੱਥੇ ਤੇ ਹੀ ਚੱਕਦਾ ਏ ਸਵਾਰੀਆਂ ਨੂੰ। ਤੇ ਉਹ ਸਾਹਮਣੇ ਦੇਖੋ ਬਰਫ਼, ਆਹ ਨਾਲ ਹੀ ਹੈ ਬਰਫ਼ ਆਪਣੇ, ਜਮਾਂ ਬਿਲਕੁਲ ਲਾਗੇ ਹੈ, ਜ਼ਿਆਦਾ ਦੂਰ ਨਹੀਂ ਹੈ। ਸਾਰੀ ਬਰਫ਼ ਹੀ ਬਰਫ਼ ਪਈ ਹੈ ਇਹ। ਬਾਕੀ ਹੁਣ ਆਪਾਂ ਪਹੁੰਚ ਗਏ।
ਉਹੀ ਹੈ ਨਾ?
ਹਾਂ, ਹਾਂ, ਪਹੁੰਚ ਗਏ ਬਸ।
ਮੈਂ ਕਹਿਣਾ ਝੋਪੜੀਆਂ ਦਿੰਦੇ ਹੋਣੇ ਕਿਰਾਏ ਤੇ।
ਹੈਂ? ਇਹ ਝੋਪੜੀਆਂ, ਝੋਪੜੀਆਂ ਕਿਰਾਏ ਤੇ ਦਿੰਦੇ ਹੋਣੇ, ਕਿਰਾਏ ਵਾਲਾ ਸਿਸਟਮ ਹੋਣਾ ਇਹ, ਹੈ ਨੀ? ਹੈਂ?
ਲਓ ਵੀ ਦੋਸਤੋ, ਪਹੁੰਚ ਗਏ ਆਪਾਂ ਬਈ। ਆਪਣੀ ਗੈਲ ਕੀ ਸੰਗਤ ਹਲੀ ਪਿੱਛੇ ਆ। ਰਾਮੂ ਬੈਠਿਆ ਉਹ, ਇੱਕ ਰਾਮੂ ਪਹੁੰਚਿਆ ਪਹਿਲਾਂ ਬਸ ਸਭ ਤੇ, ਦੂਏ ਨੰਬਰ 'ਪਾ ਸੁੱਖੂ, ਤੀਏ ਨੰਬਰ 'ਪਾ ਮੈਂ। ਫਸਟ ਰਾਮੂ ਉਹ ਬੈਠਿਆ।
हाँ,
ਦੋਨੋਂ में लग रहा। ਦੇਖੋ ਬਈ, ਆਪਾਂ ਕਿਆ ਟਾਈਮ ਹੋ ਗਿਆ? 1, 1:30 ਵੱਜ ਗਿਆ, 1 ਵੱਜ ਗਿਆ ਹੈਂ?
12:30।
12:30, 12:30 ਵਜੇ ਪਹੁੰਚ ਗਏ ਬਈ ਆਪਾਂ। ਚਲੇ ਤੇ 6 ਵਜੇ।
6 ਵਜੇ।
ਹਾਂ, 6 ਵਜੇ, 6 ਵਜੇ ਹੀ ਚਲੇ ਗਏ, 6 ਵਜੇ, 6:15 ਵਜੇ। ਹਾਏ ਹਾਏ। ਚਲੋ ਬਈ, ਬਾਅਦ ਮੈਂ ਦਿਖਾਵਾਂ, ਸਾਹ ਚੜ੍ਹ ਰਿਹਾ ਹਲੀ। ਮੈਂ ਚੱਲ ਥੋੜ੍ਹੀ ਜਿਹੀ ਕਲਿੱਕ ਬਣਾ ਲਿਆ। ਜੋ ਬੈਠਾ ਇੱਧਰ ਰਾਮੂ, ਦੇਖੋ, ਰਾਮੂ ਨੰਬਰ ਲੈ ਗਿਆ ਬਾਈ ਪਹਿਲੇ ਨੰਬਰ 'ਪਾ। ਰਾਮ ਸਿੰਘ ਰਾਣਾ ਜੀ ਪਹੁੰਚੇ ਹਮਾਰੇ।
ਪਹਿਲੇ ਨੰਬਰ।
ਪਹਿਲੇ ਨੰਬਰ ਦਾ ਨੰਬਰ ਲੈ ਗਿਆ ਬਾਈ, ਦੇਖੋ।
ਦੋ ਡੰਡੇ ਲੈ ਕੇ
ਦੂਏ ਨੰਬਰ 'ਪਾ ਆਇਓ ਖੜਾ ਹਮਾਰਾ ਸੁਖਮਨ ਸਿੰਘ।
ਤੀਏ ਪਾ ਆਪਣਾ ਮੂੰਹ ਦਿਖਾ।
ਤੀਏ ਨੰਬਰ ਪਾ ਆਪਾਂ ਹੀ ਆਪਾਂ। ਮੈਨੂੰ ਕਿਆ ਲੋੜ ਆ ਫੀਤਿਆਂ ਕੀ, ਮੈਂ ਤਾਂ ਨਟ ਲਵਾਏ ਵੇ, ਮੈਂ ਤਾਂ ਨਟ ਖੋਲ, ਨਟਾਂ ਗੈਲ ਢਿੱਲੇ ਹੋਆ, ਨਟਾਂ ਗੈਲ ਟਾਈਟ ਹੋ ਜਾ। ਆ ਨਿਕਲ ਵੀ ਨਹੀਂ ਜਾ ਹੱਥ ਲਾਏ ਦੇ ਬਿਨਾਂ, ਹੱਥ ਲਾਏ ਦੇ ਬਿਨਾਂ ਹੀ ਨਿਕਲ ਜਾ। ਦੇਖੋ ਬਈ, ਨੇ ਉਹਦਾ ਰੈਸਟੋਰੈਂਟ, ਹੋਟਲ, ਦੁਕਾਨਾਂ ਕਿਣੀਆਂ ਲੱਗੀ ਗਿਰਨ ਬਈ। ਦੇਖੋ ਗੁਲਾਬ ਜਾਮਣ, ਜਾਮਣ ਦੇਖੋ ਉਰੇ ਕੀ ਕਹੀ ਜੀ ਜਾਮਣ। ਖਿਲਾਉਂਗੇ ਜਾਮਣਾ ਵੀ ਤੁਹਾਨੂੰ ਬਾਈ, ਜੁੜੇ ਰਹੋ। ਪਰ ਨੈਟ ਕੀ ਕਮੀ ਤੇ ਬਲੌਗ ਨਹੀਂ ਪੈ ਰਿਹਾ। ਕਿਆ ਹੈ? ਉਰੇ ਕਿਆ ਚੱਲ ਰਿਹਾ?
ਖਬਰਾਂ।
ਦੇਖੋ ਜੀ, ਪਹੁੰਚ ਗਏ ਆਪਾਂ ਗੁਰਦੁਆਰਾ ਸਾਹਿਬ। ਸਿੱਧੀ ਮੇਨ ਗਲੀ ਆ, ਮੇਨ ਗਲੀ ਦੇ ਵਿੱਚ ਗੇਟ ਹੈ ਗੁਰਦੁਆਰਾ ਸਾਹਿਬ ਦਾ। ਗੋਬਿੰਦ ਧਾਮ ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਜੀ, ਗੋਬਿੰਦ ਧਾਮ ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਮੈਨੇਜਮੈਂਟ ਟਰਸਟ। ਚਲੋ। ਲਓ ਵੀ ਦੋਸਤੋ।
तो ਆਪਾਂ ਨੇ ਲੰਗਰ ਛਕ ਲਿਆ ਬਈ। ਗੁਰਦੁਆਰੇ ਕੇ ਗੈਲ ਲੰਗਰ ਹਾਲ ਆ। ਦੇਖੋ ਕਿਤਨੀ ਸੰਗਤ ਪਹੁੰਚ ਰਹੀ ਹੈ। ਬਹੁਤ ਸੰਗਤ ਬਾਹਰ ਬੈਠੀ ਪਈ ਹੈ ਜੀ। ਬਹੁਤ ਸੰਗਤ लेके बैठी है, ਬਹੁਤ ਸੰਗਤ ਜਿਨ੍ਹਾਂ ਨੇ ਲੰਗਰ ਛਕ ਲਿਆ ਪਹਿਲਾਂ। ਆਈ ਜਾ ਰਹੇ हैं, ਛਕ ਛਕ ਕੇ ਲੰਗਰ ਆਪਣਾ ਜਾਈ ਜਾ ਰਹੇ। ਚੱਲਦੇ ਆਪਾਂ ਵੀ। ਦੇਖੋ। ਆਪਾਂ ਨੇ ਲੰਗਰ ਛਕ ਲਿਆ। ਵਾਹਿਗੁਰੂ, ਵਾਹਿਗੁਰੂ।